ਹਾਂਜੀ ਦੋਸਤੋ, ਕੀ ਹਾਲ ਚਾਲ ਆ? ਵੀਡੀਓ ਨੂੰ ਮਿਸ ਨਾ ਕਰਿਓ, ਬਹੁਤ ਜ਼ਰੂਰੀ ਗੱਲਾਂ ਵੀਡੀਓ ਦੇ ਵਿੱਚ। ਦੇਖੋ, ਭੈਣ ਨੇ ਬੜਾ ਸੋਹਣਾ ਸਮਝਾਇਆ, ਬਿਲਕੁਲ ਸਹੀ ਆ, ਰਾਈਟ ਗੱਲਾਂ ਬਿਲਕੁਲ ਠੀਕ ਆ। ਜਦੋਂ ਆਪਾਂ ਖਾਣਾ ਖਾਂਦੇ ਆ ਨਾ, ਖਾਣਾ ਖਾਣ ਦੇ ਟਾਈਮ ਕਦੇ ਟੀਵੀ ਔਨ ਹੁੰਦਾ, ਮਾਈਂਡ ਹੋਰ ਪਾਸੇ ਹੁੰਦਾ, ਖਾਣਾ ਬਣਾਉਣ ਲੱਗੇ ਔਰਤਾਂ ਮਾਈਂਡ ਹੋਰ ਪਾਸੇ ਹੁੰਦਾ, ਗੱਲਾਂ ਹੋਰ ਪਾਸੇ ਕਰ ਰਹੀਆਂ ਹੁੰਦੀਆਂ, ਖਾਣਾ ਬਣ ਰਿਹਾ ਹੁੰਦਾ ਵਾ। ਪਰ ਜਿਹੜੀ ਬਰਕਤ ਆ ਨਾ ਖਾਣੇ ਵਿੱਚ, ਉਹ ਕਿਸ ਤਰੀਕੇ ਨਾਲ ਪੈਂਦੀ ਆ ਖਾਣਾ ਬਣਾਉਣ ਲੱਗੇ ਤੇ ਪਰਿਵਾਰ ਨੂੰ ਜਦੋਂ ਛਕਾਉਂਦੇ ਆ ਤੇ ਪਰਿਵਾਰ ਖਾ ਕੇ ਉਸ ਪ੍ਰਮਾਤਮਾ ਦਾ ਸ਼ੁਕਰ ਕਰਦਾ। ਮਿੱਤਰੋ, ਗੱਲਾਂ ਸੁਣਿਓ, ਸ਼ੇਅਰ ਜ਼ਰੂਰ ਕਰਿਓ, ਅਗਲੀ ਵੀਡੀਓ ਵੀ ਜ਼ਰੂਰ ਦੇਖਿਓ, ਉਹ ਵੀ ਬਹੁਤ ਸੋਹਣੀ ਵੀਡੀਓ ਆ, ਬੜਾ ਸੋਹਣਾ ਭੈਣ ਨੇ ਕਿਹਾ ਹੋਇਆ ਵਾ। ਪਹਿਲਾਂ ਤਾਂ ਆਹ ਵੀਡੀਓ ਦੇਖਿਓ।
घर में नियम बना दें, खाना खाते समय टीवी नहीं ऑन कराएंगे, दस मिनट, सिर्फ दस मिनट खाना खाना है सिर्फ। बच्चे भी सीख जाएंगे थोड़े दिन के अंदर, क्योंकि वो सारी चीजें देखते हुए अगर खाना खाया तो खाने के वाइब्रेशन भी क्या हो जाते हैं, दूषित हो जाते हैं, मन की स्थिति पे असर पड़ जाता है। परमात्मा को याद करके खाना खाएंगे और परमात्मा को याद करके खाना बनाएंगे। अगर घर में किसी को भी चिंता है, डर है, अशांति है, आप खाना बनाते समय उसमें डालते जाओ, परमात्मा की शक्तियां इस खाने में कूट कूट के भरी है, ये खाना खाना नहीं प्रसाद है, हमारा घर स्वर्ग है।
ਵਾਹ ਜੀ ਵਾਹ।
डालते जाओ रोज उसमें, हमारा घर स्वर्ग है, हमारे रिश्ते बहुत सुंदर हैं, हमारे बीच एकता है, हमारे बीच सम्मान है, रोज डाल दो। एक ये डाल सकते हैं, नहीं ध्यान रखा तो अपनी चिंताओं में उसने मुझे ऐसा क्यों बोला, उसने मुझे ऐसा क्यों किया, मेरे घर में इतनी प्रॉब्लम क्यों है, अगर ये सोचते सोचते कड़छी घुमा दी, प्रॉब्लम बढ़ जाएगी कल से, क्योंकि जैसा अन्न वैसा मन। इसलिए खाना बनाते समय बहुत ध्यान रखना है, खाना खाते समय बहुत ध्यान रखना है, अपने किचन को मंदिर की तरह बनाना है।
ਤੋਂ ਬਹੁਤ ਸੋਹਣੀ ਜਾਣਕਾਰੀ ਦਿੱਤੀ ਭੈਣ ਨੇ। ਇਹ ਗੱਲ ਦਿਮਾਗ ਵਿੱਚ ਨਹੀਂ ਲਿਆਂਦੀ ਸੀ, ਜਿਹੜਾ ਅੱਜ ਦੇ ਟਾਈਮ ਆ ਬੱਚਿਆਂ ਨੂੰ ਖਾਣਾ ਖਵਾਉਣੇ, ਟੀਵੀ ਬਣਾ ਲਾ, ਟੀਵੀ ਚਲਾ ਲਿਆ ਜਾਂ ਨਾਲ ਮੋਬਾਈਲ ਦੇਖੀ ਜਾ ਰਹੇ ਆ ਬੱਚੇ ਹਨਾ, ਜਾਂ ਪਰਿਵਾਰ ਦਾ ਕੋਈ ਮੈਂਬਰ ਮੋਬਾਈਲ ਦੇਖ ਰਿਹਾ ਵਾ। ਨੰਬਰ ਦੋ ਤੇ ਜਦੋਂ ਔਰਤ ਖਾਣਾ ਘਰੇ ਬਣਾਉਂਦੀ ਆ ਤਾਂ ਜਾਂ ਗੁੱਸੇ ਨਾਲ ਬਣਾਉਂਦੀ ਆ ਜਾਂ ਸੁਤਾ ਹੋਰ ਪਾਸੇ ਹੁੰਦੀ ਆ ਨਾ, ਤਾਂ ਬਰਕਤ ਨਹੀਂ ਪੈਂਦੀ। ਬਹੁਤ ਸੋਹਣੀ ਭੈਣ ਨੇ ਗੱਲ ਕਹੀ, ਬਿਲਕੁਲ ਰਾਈਟ ਆ। ਤੇ ਮਿੱਤਰੋ, ਆਹ ਦੂਸਰੀ ਭੈਣ ਨੇ ਵੀ ਗੱਲ ਬਹੁਤ ਸੋਹਣੀ ਕੀਤੀ ਆ, ਜਦੋਂ ਕਿਸੇ ਬੰਦੇ ਤੇ ਮਾੜਾ ਟਾਈਮ ਆ ਜਾਂਦਾ ਜਾਂ ਮਾੜੇ ਹਾਲਾਤ ਆ ਜਾਂਦੇ ਆ ਤਾਂ ਮਿੱਤਰੋ ਉਸ ਪਰਮਾਤਮਾ ਦਾ ਹੀ ਸ਼ੁਕਰਾਨਾ ਕਰਨਾ ਚਾਹੀਦਾ, ਸਿਰਫ ਉਸ ਨੂੰ ਹੀ ਜਪਣਾ ਚਾਹੀਦਾ। ਜਿੰਨਾ ਰੋ ਲੋ ਉਸ ਕੋਲੇ, ਜਿੰਨਾ ਰੋਇਆ ਜਾਂਦਾ ਸੱਚੇ ਦਿਲੋਂ ਰੋ ਕੇ, ਇੱਕ ਨਾ ਇੱਕ ਦਿਨ ਤਾਂ ਨਾ ਉਸਨੇ ਮੰਨਣਾ ਹੀ ਆ ਜ਼ਰੂਰ, ਪਰਮਾਤਮਾ ਨੇ ਮੰਨ ਜਾਣਾ, ਕਿਉਂਕਿ ਆਪਾਂ ਉਸਦੇ ਪੁੱਤਰ ਆ, ਦੇਣ ਵਾਲਾ ਉਹ ਆ। ਠੀਕ ਆ ਜੀ, ਮਿਲ ਜਾਣਾ। ਗੱਲਾਂ ਸੁਣਿਓ ਯਾਰ, ਬੜੀਆਂ ਸੋਹਣੀਆਂ ਗੱਲਾਂ ਲੱਗੀਆਂ, ਸ਼ੇਅਰ ਵੀ ਜ਼ਰੂਰ ਕਰਿਓ ਦੋਸਤੋ, ਸ਼ੇਅਰ ਕਰਿਆ ਕਰੋ, ਇਹੋ ਜਿਹੀ ਵੀਡੀਓ ਰਹਿ ਨਾ ਜਾਵੇ ਯਾਰ ਕਿਸੇ ਪਾਸਿਓਂ।
ਜੇਕਰ ਤੁਹਾਨੂੰ ਵੀ ਲੱਗਦਾ ਨਾ ਕਿ ਤੁਹਾਡਾ ਬਹੁਤ ਮਾੜਾ ਸਮਾਂ ਚੱਲ ਰਿਹਾ ਹੈ ਤੇ ਕਦ ਬਦਲੇਗਾ, ਕਦੇ ਬਦਲੇਗਾ ਵੀ ਕਿ ਨਹੀਂ, ਇਸ ਵੀਡੀਓ ਵਿੱਚ ਜਿਹੜੀਆਂ ਗੱਲਾਂ ਅਸੀਂ ਆਪ ਜੀ ਨੂੰ ਦੱਸਣ ਜਾ ਰਹੇ ਹਾਂ ਨਾ, ਉਹ ਜ਼ਰੂਰ ਧਿਆਨ ਨਾਲ ਸੁਣਨਾ ਤੇ ਸਾਰਿਆਂ ਤੱਕ ਜ਼ਰੂਰ ਸਾਂਝਾ ਕਰਨਾ ਜਿਨ੍ਹਾਂ ਦਾ ਸਮਾਂ ਮਾੜਾ ਚੱਲ ਰਿਹਾ ਹੈ। ਮਾੜੇ ਸਮੇਂ ਵਿੱਚ ਕਦੇ ਵੀ ਕਿਸੇ ਵੀ ਬੰਦੇ ਦੇ ਅੱਗੇ ਨਾ ਰੋਣਾ। ਰੋਣਾ ਹੈ ਤਾਂ ਸਿਰਫ ਗੁਰੂ ਅੱਗੇ ਰੋਣਾ, ਇੰਨਾ ਰੋਣਾ ਕਿ ਗੁਰੂ ਖੁਸ਼ੀ ਦੇਣ ਵਾਸਤੇ ਮਜਬੂਰ ਹੋ ਜਾਏ। ਪਰ ਇੱਕ ਕੰਡੀਸ਼ਨ ਇਹ ਵੀ ਹੈ, ਮਾੜੇ ਸਮੇਂ ਵਿੱਚ ਇਨਸਾਨ ਭਟਕਦਾ ਬਹੁਤ ਜਲਦੀ ਹੈ। ਕਿਸੇ ਨੇ ਕਹਿ ਦਿੱਤਾ ਹਵਨ ਕਰਾਓ, ਕਿਸੇ ਨੇ ਕਹਿ ਦਿੱਤਾ ਹੱਥ ਵਿਖਾਓ, ਉਹ ਵੀ ਕਰ ਲਿੱਤਾ। ਜੇਕਰ ਇੱਥੇ ਉੱਥੇ ਭਟਕ ਗਏ ਤਾਂ ਫਿਰ ਗੁਰੂ ਸਾਹਿਬ ਜੀ ਦੀ ਖੁਸ਼ੀਆਂ ਨਹੀਂ ਮਿਲਦੀ। ਉਸ ਸਮੇਂ ਹੋਰ ਪੱਕੇ ਹੋ ਜਾਓ, ਭਾਵੇਂ ਦੁਨੀਆ ਕੁਝ ਵੀ ਕਹੇ, ਪਰ ਗੁਰੂ ਦੀ ਲੜ ਨਾ ਛੱਡੋ। ਜੇਕਰ ਗੁਰੂ ਵਾਲੇ ਨਹੀਂ ਬਣਿਆ ਤਾਂ ਗੁਰੂ ਵਾਲੇ ਬਣੋ। ਜੇਕਰ ਨਾਮ ਜਪਣ ਦੀ ਸ਼ੁਰੂਆਤ ਕੀਤੀ ਹੈ ਤੇ ਨਾਮ ਨੂੰ ਹੋਰ ਜ਼ਿਆਦਾ ਜਪੋ। ਇਸ ਤਰ੍ਹਾਂ ਜਪੋ, ਵਾਹਿਗੁਰੂ ਵਾਹਿਗੁਰੂ। ਜਿਸ ਤਰ੍ਹਾਂ ਇੱਕ ਬੱਚਾ ਆਪਣੀ ਮਾਂ ਨੂੰ ਬੁਲਾਉਂਦਾ ਨਾ, ਮੰਮੀ ਮੰਮੀ, ਮਾਂ ਦੋ ਵਾਰ ਨਹੀਂ ਸੁਣੇਗੀ, ਤੀਜੀ ਵਾਰ ਕਹਿ ਦੇਗੀ ਕੀ ਹੋਇਆ, ਭਾਵੇਂ ਗੁੱਸੇ ਵਿੱਚ ਕਹੇਗੀ ਪਰ ਸੁਣੇਗੀ। ਫਿਰ ਜਦ ਬੱਚਾ ਰੋਏਗਾ ਨਾ ਸੁਣ ਕੇ ਕਿ ਮੰਮੀ ਨੇ ਡਾਂਟ ਦਿੱਤਾ, ਤਾਂ ਪਿਆਰ ਨਾਲ ਪੁੱਛੇਗੀ ਦੱਸ ਕੀ ਚਾਹੀਦਾ, ਫਿਰ ਦੇ ਦੇਗੀ। ਉਸੇ ਤਰੀਕੇ ਨਾਲ ਜਦ ਅਸੀਂ ਲਗਾਤਾਰ ਵਾਹਿਗੁਰੂ ਵਾਹਿਗੁਰੂ ਉਹਦੇ ਅੱਗੇ ਰੋਂਦੇ ਰਹਿਣਗੇ ਨਾ, ਤੇ ਜ਼ਰੂਰ ਇੱਕ ਵਾਰ ਉਹ ਸੁਣੇਗਾ, ਪਰ ਲੜ ਸਿਰਫ ਉਹਦੀ ਫੜਨੀ, ਕਿਸੇ ਹੋਰ ਦੀ ਨਹੀਂ। ਭਾਵੇਂ ਉਹ ਜਿਸ ਤਰ੍ਹਾਂ ਮਰਜ਼ੀ ਸੁਣੇ, ਫਿਰ ਉਹ ਪਿਆਰ ਨਾਲ ਦੇ ਵੀ ਦੇਗਾ, ਜਿਸ ਤਰ੍ਹਾਂ ਇੱਕ ਮਾਂ ਆਪਣੇ ਬੱਚੇ ਦੀ ਇੱਛਾ ਪੂਰੀ ਕਰਦੀ ਹੈ ਉਸ ਤਰੀਕੇ ਨਾਲ। ਪਰ ਸਿਰਫ ਇਹ ਗੱਲਾਂ ਧਿਆਨ ਰੱਖਣਾ, ਗੁਰੂ ਦੀ ਲੜ ਛੱਡ ਕੇ ਕਿਸੇ ਹੋਰ ਦਰ ਨਾ ਜਾਣਾ, ਫਿਰ ਸਾਨੂੰ ਪਰਮਾਤਮਾ ਮਾੜੇ ਵਕਤ ਤੋਂ ਨਿਕਾਲ ਕੇ ਜ਼ਰੂਰ ਖੁਸ਼ੀਆਂ ਭਰਾ ਸਮਾਂ।
ਵੀਰ ਮੇਰੇ, ਦੋਨੇ ਮੈਸੇਜ ਬਹੁਤ ਸੋਹਣੇ ਦਿੱਤੇ ਭੈਣਾਂ ਮੇਰੀਆਂ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਰਹਿ ਨਾ ਜਾਵੇ ਕਿਸੇ ਪਾਸਿਓਂ। ਧੰਨਵਾਦ।